ਜਦੋਂ ਜਿਗਾਸੂ ਰੱਬ ਦੇ ਪ੍ਰਤੀ ਸ਼ਰਧਾ ਪ੍ਰੇਮਾ ਭਗਤੀ ਨਾਲ ਭਰ ਜਾਂਦਾ ਹੈ, ਇੱਕ ਚਾਅ ਪੈਦਾ ਹੁੰਦਾ ਹੈ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਦਾ, ਪਰਮਾਤਮਾ ਦੀ ਸਿਫਤੋ ਸਲਾਹ ਸੁਣਨ ਦਾ, ਤੇ ਅੰਦਰੋਂ ਇੱਕ ਆਨੰਦ ਬਣਦਾ ਹੈ। ਵਾਰ-ਵਾਰ ਇੱਕੋ ਹੀ ਚਾਅ ਉੱਠਦਾ ਹੈ ਵੀ ਕਦੋਂ ਮੈਨੂੰ ਮੇਰੇ ਪ੍ਰੀਤਮ ਪਿਆਰੇ ਪਰਮੇਸ਼ਰ ਦਰਸ਼ਨ ਹੋਣ। ਉਸ ਅਵਸਥਾ ਨੂੰ ਮਹਾਰਾਜ ਇਵੇਂ ਦਰਸਾਉਂਦੇ ਨੇ, ਸੋਈ ਸੁਨੰਦੜੀ ਮੇਰਾ ਤਨ ਮਨ ਮੌਲਾ, ਹੇ ਰੱਬ ਜੀ ਤੇਰੀਆਂ ਵਿਸ਼ੇਸ਼ਤਾਵਾਂ ਸੋਹਾਂ ਭਾਵ ਤੇਰੇ ਗੁਣਾਂ ਨੂੰ ਸਿਫਤਾਂ ਸੁਣ ਕੇ ਮੇਰਾ ਤਨ ਵੀ ਤੇ ਮਨ ਵੀ ਹਰਿਆ ਭਾਵ ਖਿੜ ਗਿਆ, ਆਨੰਦ ਬਣ ਗਿਆ। ਕਿਉਂਕਿ ਮਨ ਕਰਕੇ ਸੰਤੁਸ਼ਟੀ, ਆਤਮਿਕ ਆਨੰਦ, ਸਰੀਰ ਸਵਸਥ ਹੋ ਗਿਆ, ਕਿਉਂਕਿ ਕੋਈ ਵਿਕਾਰਾਂ ਵਾਲੇ ਕੰਮ ਨਹੀਂ, ਕੋਈ ਭੈੜੇ ਕਰਮ ਨਹੀਂ, ਬੁਰਾਈਆਂ ਨਹੀਂ ਰਹੀਆਂ, ਆਨੰਦ ਬਣ ਗਿਆ। ਤੇਰੇ ਸਰੀਰ ਵੀ ਸਵਸਥ ਤੇ ਮਨ ਅੰਦਰੋਂ ਆਨੰਦਮਈ ਅਵਸਥਾ ਦਾ ਧਾਰਨੀ ਬਣ ਜਾਂਦਾ ਹੈ। ਨਾਮ ਜਪੰਦੜੀ ਲਾਲੀ, ਤੇ ਮੈਂ ਤੇਰਾ ਨਾਮ ਜਪਦਾ ਜਪਦਾ ਮੈਨੂੰ ਆਤਮਿਕ ਆਨੰਦ ਵਾਲੀ ਲਾਲੀ ਚੜ੍ਹ ਜਾਂਦੀ, ਖੁਸ਼ੀ ਚੜ੍ਹ ਜਾਂਦੀ, ਚਾਅ ਪੈਦਾ ਹੋ ਜਾਂਦਾ ਹੈ। ਪੰਧ ਜਲੰਧੜੀ, ਜਦੋਂ ਮੈਂ ਗੁਰੂ ਦੀ ਕਿਰਪਾ ਨਾਲ ਤੇਰੀ ਸਿਫਤਾਂ ਸਲਾਹਾਂ ਸੁਣ ਕੇ ਨਾਮ ਜਪ ਰਿਹਾ ਤੇ ਤੇਰੇ ਗੁਰਮਤਿ ਵਾਲੇ ਮਾਰਗ ਦਾ ਧਾਰਨੀ ਬਣਦਾ ਹਾਂ, ਕਹਿੰਦੇ ਮਹਾਰਾਜ ਪੰਧ ਜਲੰਧੜੀ ਮੇਰਾ ਅੰਦਰ ਠੰਡਾ, ਮੈਨੂੰ ਠੰਡ ਵਰਤਦੀ ਹੈ। ਜਿਵੇਂ ਜਿਵੇਂ ਸ਼ਬਦ ਕਮਾਇਆ ਜਾਏਗਾ, ਗੁਰਮਤਿ ਨੂੰ ਅਪਣਾਇਆ ਜਾਏਗਾ, ਵਿਕਾਰਾਂ ਵਾਲੀ ਮੈਲ, ਮਾਇਆ ਦਾ ਪ੍ਰਭਾਵ ਮੈਂ ਮੇਰੀ ਅੰਦਰੋਂ ਮਿਟਦੀ ਜਾਣੀ ਹੈ ਤੇ ਠੰਡਕ ਵਰਤੇ। ਕਲ ਤਾਤੀ ਠੰਡਾ ਹਰ ਨਾਉ, ਸਿਮਰ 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 ਸੁਖ ਪਾਓ। ਭਾਵ ਸਿਮਰਨ ਕਰ ਕਰਕੇ ਗੁਰੂ ਦੀ ਬਾਣੀ ਸੁਣ ਕੇ ਆਤਮ ਆਨੰਦ ਬਣਦਾ ਹੈ ਜੀ। ਦਰਸ਼ਨ ਦੇਖ ਨਿਹਾਲੀ, ਤੇ ਗੁਰੂ ਮਹਾਰਾਜ ਤਰਸ ਕਰਕੇ ਮੈਨੂੰ ਆਪਣਾ ਦਰਸ਼ਨ ਬਖਸ਼ਦੇ ਨੇ, ਤਾਂ ਫਿਰ ਮੈਨੂੰ ਕੀ ਮਿਲਦਾ ਹੈ? ਆਤਮਿਕ ਆਨੰਦ ਵਿੱਚ ਮੈਂ ਨਿਹਾਲ ਨਿਹਾਲ, ਭਾਵ ਜੀਵਨ ਸਫਲਾ ਬਣ ਜਾਂਦਾ। ਇਹ ਹੈ ਸੱਚੇ ਗੁਰੂ ਦੇ ਉਪਦੇਸ਼ ਤੇ ਭਾਈ ਦਰਸ਼ਨਾਂ ਦਾ ਲਾਭ। ਸੱਚੇ ਗੁਰੂ ਦੀ ਬਾਣੀ ਸੁਣ ਕੇ ਮਨ ਵੀ ਠੰਡਾ ਹੁੰਦਾ, ਸੀਤਲ ਹੁੰਦਾ ਤੇ ਸਰੀਰ ਸਵਸਥ ਹੁੰਦਾ ਹੈ, ਤੇ ਗੁਰੂ ਦੇ ਮਾਰਗ ਨੂੰ ਅਪਣਾਇਆ ਖੁਸ਼ੀ ਚੜ੍ਹਦੀ ਹੈ। ਜਦ ਕਿਰਪਾ ਨਾਲ ਗੁਰੂ ਸਾਹਿਬ ਦਰਸ਼ਨ ਹੋ ਜਾਣ, ਪਰਮ ਪਿਤਾ ਪਰਮਾਤਮਾ ਦਾ ਇਨਸਾਨ ਸ਼ਬਦ ਨਾਲ ਜੁੜ ਕੇ ਰੱਬ ਦਾ ਰੂਪ ਹੀ ਉਹ ਨਿਬੜਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।